ਜਿਹੜੀ ਬੇਮੌਸਮੀ ਵਰਖਾ ਹੋਈ ਆ ਜਾਂ ਗੜੇ ਪਏ ਨੇ ਸਾਡੇ ਕਈ ਪਿੰਡਾਂ ਦੇ ਵਿੱਚੋਂ ਜਿਵੇਂ ਪੂਰਾਲਾ ਚਚੂਰ ਭੰਮੇ ਖੁਰਦ ਭੰਮੇ ਗਲਾਂ ਚੇਹਰਿਆਂ ਵਾਲੀ ਲਾਲੇ ਵਾਲੀ ਇਹਨਾਂ ਪਿੰਡਾਂ ਦੇ ਵਿੱਚ ਕਣਕ ਦਾ ਨੁਕਸਾਨ ਹੋਇਆਗਾ ਤੁਹਾਨੂੰ ਪਤਾ ਪੁੱਤਾਂ ਵਾਂਗੂ ਪਾਲੀ ਫਸਲ ਤੇ ਜਿਹਦੂ ਬਿਲਕੁਲ ਘਰ ਆਉਣ ਵਾਲੀ ਸੀ ਤਾਂ ਕੁਦਰਤ ਤੇ ਤਬਾਹੀ ਹੋਈ ਆ ਤੇ ਅੱਜ ਹੀ ਅਸੀਂ ਡੀ ਸਾਹਿਬ ਨੂੰ ਸਾਰੇ ਐਮਐਲਏ ਸਾਹਿਬਾਨ ਬੈਠੇ ਨੇ ਜਿੱਥੇ-ਜਿੱਥੇ ਵੀ ਕੋਈ ਗੜਿਆਂ ਦੇ ਨਾਲ ਕਣਕ ਦਾ ਜਾਂ ਸਰੋਂ ਦਾ ਨੁਕਸਾਨ ਹੋਇਆਗਾ ਉਹਦੀ ਵਿਸ਼ੇਸ਼ ਗੁਰਦੌਰੀ ਕਰਵਾਉਣ ਦੇ ਹੁਕਮ ਦੇ ਦਿੱਤੇ ਨੇ ਪਟਵਾਰੀ ਤੇ ਸਾਡੇ ਖੇਤੀਬਾੜੀ ਦੇ ਅਫਸਰ ਸਾਹਿਬਾਨ ਪਿੰਡਾਂ ਦੇ ਵਿੱਚ ਗਏ ਨੇ ਜਦੋਂ ਰਿਪੋਰਟ ਆਉਂਦੀ ਆ ਉਹਨਾਂ ਦੀ ਰਿਪੋਰਟ ਦੇ ਆਧਾਰ ਤੇ ਬਣਦਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਜ਼ਰੂਰ ਦਿੱਤਾ ਜਾਊਗਾ ਕਿਉਂਕਿ ਕਿਸਾਨਾਂ ਦੀ ਪੁੱਤਾ ਵਾਂਗੂ ਪਾਲੀ ਫਸਲ ਦਾ ਜੇ ਨੁਕਸਾਨ ਹੋ ਜਾਂਦਾ ਐਦੋਂ ਵੱਡਾ ਸਹੇ ਤੇ ਕਹੇ ਜਿਹੜਾ ਹੈਗਾਗਾ ਕਹਿਰ ਕੋਈ ਹੋ ਨਹੀਂ ਸਕਦਾ ਸੋ ਜਿੰਨਾ ਵੀ ਪਿੰਡਾਂ ਦੇ ਵਿੱਚ ਕਣਕ ਦਾ ਜਾਂ ਸਰੋਂ ਦਾ ਕਿਸੇ ਵੀ ਫਸਲ ਦਾ ਜਾਂ ਸਬਜ਼ੀਆਂ ਦਾ ਨੁਕਸਾਨ ਹੋਇਆ ਉਹਦੀ ਅੱਜ ਸਪੈਸ਼ਲ ਗੁਰਦੌਰੀ ਕਰਾ ਦਿੱਤੀ ਗਈ ਹੈ ਤੇ ਜਲਦੀ ਹੀ ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਵੀ ਕਰਾਇਆ ਜਾਊਗਾ